ਕਰਨ ਲੱਗੇ। ਜਿੰਨੇ ਕੁ ਸਿੱਖ ਜਿਹੜੇ ਉਹ ਸਰਸਾ ਨਦੀ ਨੂੰ ਪਾਰ ਕਰ ਸਕੇ, ਉਹਨਾਂ ਦੀ ਗਿਣਤੀ ਤਕਰੀਬਨ ਇੰਨੀ ਕੁ ਆਉਂਦੀ, 40-45 ਸਿੱਖ। ਔਰ ਇਹਦੇ ਕੋਈ 40-45 ਸਿੱਖ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਔਰ ਦੋ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਔਰ ਨਾਲ ਪੰਜ ਪਿਆਰੇ ਸਾਹਿਬਾਨ ਜਿਹੜੇ ਸਰਸਾ ਨਦੀ ਨੂੰ ਪਾਰ ਕਰਕੇ ਇਸ ਪਾਸੇ ਨੂੰ ਆਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਔਰ ਨਾਲ ਤਕਰੀਬਨ 82 ਸਾਲਾਂ ਦੀ ਉਮਰ ਵਾਲੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਜਿਹੜੇ ਇਸ ਵਕਤ ਸਰਸਾ ਨਦੀ ਨੂੰ ਪਾਰ ਨਹੀਂ ਕਰ ਸਕੇ ਸੀ, ਕਿਉਂਕਿ ਜੇ ਸਾਇੰਟੀਫਿਕ ਰੀਜ਼ਨ ਵੇਖੀਏ ਤੇ ਇੱਕ ਛੋਟੀ ਉਮਰ ਆ, ਇੱਕ ਬਹੁਤ ਵੱਡੀ ਉਮਰ।
ਵੱਡੀ ਉਮਰ, ਹਾਂਜੀ।
ਇਸ ਕਰਕੇ ਉਹ ਦੋਵੇਂ ਉਮਰ ਵਾਲੇ ਹੀ ਸਰਸਾ ਨਦੀ ਨੂੰ ਪਾਰ ਨਹੀਂ ਕਰ ਸਕੇ ਤੇ ਉਹ ਸਰਸਾ ਨਦੀ ਤੋਂ ਇੱਕ ਪਾਸੇ ਰਹਿ ਗਏ। ਉਹ ਇੱਕ ਪਾਸੇ ਪਰਿਵਾਰ ਗੁਰੂ ਸਾਹਿਬ ਜੀ ਦਾ ਸਹੇੜੀ ਪਿੰਡ ਵੱਲ ਨੂੰ ਚਲਾ ਗਿਆ। ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਿਲ ਸੀ, ਉਹ ਇੱਕ ਪਾਸੇ ਰਹਿ ਗਏ। ਇਸ ਕਰਕੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 40-45 ਸਿੱਖਾਂ ਦੇ ਨਾਲ, ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨਾਂ ਦੇ ਨਾਲ ਇਸ ਅਸਥਾਨ ਤੇ ਆਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ 7 ਪੋਹ ਸੰਨ 1704 ਈਸਵੀ ਦੀ ਸ਼ਾਮ ਨੂੰ ਇਸ ਸਥਾਨ ਤੇ ਪਹੁੰਚਦੇ, ਯਾਨੀ ਕਿ 22 ਦਸੰਬਰ ਸੰਨ 1704 ਨੂੰ।
ਅੱਛਾ।
ਇਹ ਦੁਨੀਆ ਦਾ ਉਹ ਦਿਨ ਸੀ।